ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਰ ਕੀ ਹਾਲ ਚਾਲ ਹੈ ਜੀ? ਹੋਪਫੁਲੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਅਸੀਂ ਵੀ ਬਿਲਕੁਲ ਠੀਕ ਠਾਕ ਆ। ਤੇ ਮੈਂ ਜਾਣਾ ਸੀ ਅੱਜ ਸਕੂਲ, ਅੱਜ ਕੀ ਡੇਲੀ ਜਾਣਾ ਹੁੰਦਾ। ਤੇ ਮੈਂ ਸਵੇਰੇ ਸਵੇਰੇ ਮੈਂ ਕਿਹਾ ਚਲੋ ਆਪਾਂ ਆਪਣਾ ਫੇਸ ਕਲੀਨ ਕਰ ਲਈਏ ਤੇ ਫਿਰ ਚੱਲਦੇ ਹਾਂ, ਕਿਉਂਕਿ ਸਰਦੀ ਹੈ ਜੀ, ਡੇਲੀ ਕੇਅਰ ਕਰਨੀ ਪੈਂਦੀ ਹੈ ਇਹਦੀ। ਤੇ ਮੇਰੇ ਕੋਲ ਚੌਲਾਂ ਦਾ ਆਟਾ ਪੀਸਿਆ ਹੋਇਆ ਹੈਗਾ, ਤੁਸੀਂ ਘਰੇ ਵੀ ਚੌਲ ਆ ਜਿਹੜੇ ਉਹਨਾਂ ਦਾ ਆਟਾ ਪੀਸ ਸਕਦੇ ਹੋ, ਬਾਜ਼ਾਰੋਂ ਲਿਆ ਸਕਦੇ ਹੋ। ਤੇ ਅੱਜ ਮੈਂ ਤੁਹਾਨੂੰ ਇੱਕ ਵਧੀਆ ਜਿਹੀ ਰੈਮਡੀ ਦੱਸਦੀ ਹਾਂ। ਮੈਂ ਥੋੜ੍ਹਾ ਜਿਹਾ ਹੀ ਲਵਾਂਗੀ, ਜ਼ਿਆਦਾ ਨਹੀਂ ਲੈਂਦੀ, ਕਿਉਂਕਿ ਬਹੁਤੇ ਦੀ ਲੋੜ ਨਹੀਂ ਹੁੰਦੀ, ਫਿਰ ਬਾਅਦ ਚ ਵੇਸਟ ਹੁੰਦਾ। ਅੱਧਾ ਚਮਚ ਆ ਜਿਹੜਾ ਉਹ ਆਪਾਂ ਚੌਲਾਂ ਦਾ ਆਟਾ ਲੈ ਲਿਆ, ਠੀਕ ਹੈ। ਤੇ ਹੁਣ ਲਵਾਂਗੇ ਆਪਾਂ ਦਹੀਂ, ਥੋੜ੍ਹੀ ਜਿਹੀ ਦਹੀਂ ਲੈ ਲਓ, ਜਿੰਨੇ ਨਾਲ ਆਪਣਾ ਪੇਸਟ ਆ ਜਿਹੜਾ ਉਹ ਫੇਸ ਤੇ ਲਾਉਣ ਜੋਗਾ ਬਣ ਜੇ। ਦੋ ਹੀ ਚੀਜ਼ਾਂ ਨੇ, ਜ਼ਿਆਦਾ ਚੀਜ਼ਾਂ ਤੁਹਾਨੂੰ ਪਤਾ ਹੀ ਹੈ ਕਿ ਆਪਣੀ ਰੈਮਡੀ ਦੇ ਵਿੱਚ ਹੁੰਦੀਆਂ ਨਹੀਂ ਹੈਗੀਆਂ, ਕਿਉਂਕਿ ਨਾ ਹੀ ਮੈਂ ਉਹ ਇੰਨੀਆਂ ਸਾਰੀਆਂ ਚੀਜ਼ਾਂ ਯੂਜ਼ ਕਰ ਸਕਦੀ ਹਾਂ ਤੇ ਨਾ ਹੀ ਮੈਂ ਤੁਹਾਨੂੰ ਦੱਸਾਂ। ਥੋੜ੍ਹਾ ਜਿਹਾ ਮੈਂ ਆਟਾ ਹੋਰ ਪਾਉਂਗੀ, ਬਹੁਤ ਥੋੜ੍ਹਾ ਰਹਿ ਗਿਆ, ਤਾਂ ਇੱਕ ਚਮਚ ਤਾਂ ਮੈਨੂੰ ਲੱਗਦਾ ਆਪਾਂ ਨੂੰ ਪਾ ਹੀ ਲੈਣਾ ਹੁੰਦਾ। ਮੈਂ ਅੱਧਾ ਚਮਚ ਪਾਇਆ ਸੀ। ਇੱਕ ਵਾਰੀ ਆਪਾਂ ਟਰਾਈ ਕਰਕੇ ਦੇਖਦੇ ਹੁੰਦੇ ਹਾਂ ਕਿ ਇੰਨਾ ਕੁ ਠੀਕ ਰਹੂਗਾ। ਸੋ ਥੋੜ੍ਹਾ ਜਿਹਾ ਮੈਂ ਹੋਰ ਪਾ ਲਿਆ, ਇੱਕ ਚਮਚ ਚੌਲਾਂ ਦਾ ਆਟਾ ਪਾ ਲਿਓ। ਤੇ ਦਹੀਂ ਹੈ ਜਿਹੜੀ ਉਹ ਤੁਸੀਂ ਨਾਲ ਦੀ ਨਾਲ ਦੇਖ ਕੇ ਹੀ ਪਾਉਣੀ ਹੈ ਕਿ ਆਪਾਂ ਪੇਸਟ ਬਣਾਉਣਾ ਹੈ ਕਿਸ ਤਰ੍ਹਾਂ ਦਾ ਬਣਦਾ। ਲਓ ਜੀ, ਸਹੀ ਬਣ ਗਿਆ ਹੁਣ ਇਹ। ਚੰਗੀ ਤਰ੍ਹਾਂ ਆਪਾਂ ਇਹਨੂੰ ਮਿਕਸ ਕਰ ਲੈਣਾ ਇਹਦੇ ਵਿੱਚ। ਚਲੋ ਹੁਣ ਆਪਾਂ ਆਪਣੇ ਫੇਸ ਤੇ ਇਹਨੂੰ ਕਰਦੇ ਹਾਂ ਅਪਲਾਈ, ਤੇ ਫਿਰ ਪੰਦਰਾਂ ਕੁ ਮਿੰਟ ਇਹਨੂੰ ਲਾ ਕੇ ਆਪਾਂ ਇਸ ਤਰ੍ਹਾਂ ਹੀ ਛੱਡ ਦਾਂਗੇ। ਚਲੋ ਇਹ ਤੁਹਾਨੂੰ ਪਤਾ ਹੀ ਹੈ ਆਪਣੀ ਪੈਟ ਜਗ੍ਹਾ ਹੈਗੀ ਆ, ਇੱਥੇ ਖੜ੍ਹ ਕੇ ਆਪਾਂ, ਕਿਉਂਕਿ ਇੱਥੇ ਸਿੰਕ ਹੈ ਤੇ ਸ਼ੀਸ਼ਾ ਹੈ, ਦੋ ਚੀਜ਼ਾਂ ਹੈਗੀਆਂ ਨੇ, ਦੋਨੋਂ ਚਾਹੀਦੀਆਂ ਹੁੰਦੀਆਂ ਨੇ ਆਪਾਂ ਨੂੰ। ਵਾਹਿਗੁਰੂ। ਮੇਰਾ ਜਿਹੜਾ ਇਹ ਹੈਗਾ ਨਾ ਚਾਵਲਾਂ ਦਾ ਆਟਾ, ਬਹੁਤ ਫਾਈਨ ਨਹੀਂ ਪੀਸਿਆ ਹੋਇਆ, ਹਲਕਾ ਜਿਹਾ ਹਲਕਾ ਜਿਹਾ ਦਰਦਰਾ ਰਹਿ ਜਾਂਦਾ ਹੁੰਦਾ ਮਿਕਸੀ ਦੇ ਵਿੱਚ, ਕਿਉਂਕਿ ਮੈਂ ਛਾਣਿਆ ਨਹੀਂ ਹੈ ਬਰੀਕ ਛਾਣਨੀ ਨਾਲ, ਤੇ ਇਸ ਕਰਕੇ ਨਾਲੇ ਤਾਂ ਇਹ ਸਕਰਬ ਸਕਰਬ ਦਾ ਵੀ ਕੰਮ ਕਰੂਗਾ ਇਹ, ਤੇ ਨਾਲ ਨਾਲ ਆਪਣਾ ਜਿਹੜਾ ਪੈਕ ਹੈਗਾ ਉਹਦਾ ਕੰਮ ਵੀ ਕਰੂਗਾ। ਜਦੋਂ ਇਹਨੂੰ ਉਤਾਰਾਂਗੇ ਆਪਾਂ ਉਦੋਂ ਸਕਰਬ ਕਰਕੇ ਉਤਾਰਾਂਗੇ। ਦਹੀਂ ਤੇ ਚਾਵਲਾਂ ਦਾ ਆਟਾ, ਸਿਰਫ ਦੋ ਚੀਜ਼ਾਂ ਲਈਆਂ ਨੇ। ਤੁਸੀਂ ਡੇਲੀ ਕਰਕੇ ਦੇਖਿਓ, ਹਫਤੇ ਦੇ ਵਿੱਚ ਰਿਜ਼ਲਟ ਦੇਖਿਓ ਤੁਸੀਂ, ਕਮਾਲ ਦੇ ਰਿਜ਼ਲਟ ਮਿਲਣਗੇ। ਤੁਹਾਡੀ ਸਕਿਨ ਦੱਸੂਗੀ ਤੁਹਾਨੂੰ ਕਿ ਕੁਛ ਲਾਇਆ ਹੋਇਆ ਫੇਸ ਤੇ। ਕੋਈ ਜ਼ਿਆਦਾ ਮਿਹਨਤ ਨਹੀਂ ਹੈ, ਕੋਈ ਜ਼ਿਆਦਾ ਚੀਜ਼ਾਂ ਨਹੀਂ ਹੈਗੀਆਂ। ਤੇ ਅੱਜ ਆਪਾਂ ਨਵਾਂ ਸੂਟ ਪਾਉਣਾ ਸੀਗਾ, ਵੈਸੇ ਤਾਂ ਪਾਇਆ ਹੋਇਆ, ਤੁਸੀਂ ਦੇਖਿਆ ਹੋਊਗਾ ਮੇਰੇ ਛੁੱਟੀਆਂ 'ਚ ਪਾਇਆ, ਪਰ ਸਕੂਲ 'ਚ ਨਹੀਂ ਪਾਇਆ। ਜਦੋਂ ਨਵਾਂ ਸੂਟ ਪਾਉਣਾ ਹੁੰਦਾ ਤੇ ਫਿਰ ਚਿਹਰਾ ਵੀ ਚਮਕਾਉਣਾ ਹੁੰਦਾ ਹੈ।
ਠੀਕ ਹੈ ਜੀ। ਸੂਟ ਆਪਾਂ ਤੁਹਾਨੂੰ ਬਾਅਦ ਚ ਦਿਖਾਉਣੇ ਆ, ਜਦੋਂ ਨਹਾ ਕੇ ਬਾਹਰ ਨਿਕਲਾਂਗੇ। ਬਸ ਆਪਾਂ ਇਹਨੂੰ ਸਿਰਫ ਪੰਦਰਾਂ ਮਿੰਟ ਲਾ ਕੇ ਰੱਖਾਂਗੇ, ਜ਼ਿਆਦਾ ਲਾਉਣ ਦੀ ਲੋੜ ਨਹੀਂ ਹੈ। ਪੰਦਰਾਂ ਮਿੰਟ ਬਹੁਤ ਹੁੰਦੇ ਨੇ, ਦਸ ਤੋਂ ਪੰਦਰਾਂ। ਜੇ ਤੁਹਾਨੂੰ ਕਾਹਲੀ ਹੈਗੀ ਹੈ ਤਾਂ ਤੁਸੀਂ ਸਿਰਫ ਦਸ ਮਿੰਟ ਵੀ ਲਾ ਸਕਦੇ ਹੋ। ਜੇ ਤੁਹਾਨੂੰ ਹੋਰ ਵੀ ਜ਼ਿਆਦਾ ਕਾਹਲੀ ਹੈ ਕਿ ਤੁਸੀਂ ਲਾ ਕੇ ਫਟਾਫਟ ਬਾਥਰੂਮ ਦੇ ਵਿੱਚ ਵੜਨਾ ਹੀ ਆ ਨਹਾਉਣ ਵਾਸਤੇ, ਤਾਂ ਤੁਸੀਂ ਇਹਨੂੰ ਬਸ ਇੱਦਾਂ ਲਾ ਕੇ ਸਕਰਬ ਕਰਦੇ ਹੋਏ ਬਸ ਬਾਥਰੂਮ 'ਚ ਚਲੇ ਜਾਓ, ਤਾਂ ਵੀ ਕਾਫੀ ਇਫੈਕਟ ਆਊਗਾ। ਹੁਣ ਜਿਹੜਾ ਬਚਿਆ ਹੋਇਆ ਹੈਗਾ ਉਹ ਆਪਾਂ ਹੱਥਾਂ 'ਤੇ ਲਾ ਲਾਂਗੇ ਤੇ ਹੱਥ ਵੀ ਚੰਗੀ ਤਰ੍ਹਾਂ ਸਾਫ਼ ਹੋ ਜਾਣਗੇ। ਪਰ ਮੈਂ ਹੱਥਾਂ 'ਤੇ ਜਿਹੜਾ ਉਦੋਂ ਲਾਉਂਗੀ ਜਦੋਂ ਮੈਂ ਨਹਾਉਣ ਲਈ ਵਾਸ਼ਰੂਮ 'ਚ ਜਾਊਂਗੀ, ਬਸ ਉਦੋਂ ਹੀ ਉੱਥੇ ਹੀ ਲਾ ਲੈਣਾ, ਸਕਰਬ ਕਰ ਲੈਣਾ। ਜਿਨ੍ਹਾਂ ਦੀ ਆਇਲੀ ਸਕਿਨ ਹੈਗੀ ਆ ਉਹਨਾਂ ਲਈ ਤਾਂ ਬੈਸਟ ਹੈਗਾ ਹੀ ਹੈਗਾ, ਔਰ ਜਿਨ੍ਹਾਂ ਦੀ ਡਰਾਈ ਸਕਿਨ ਹੈਗੀ ਹੈ ਉਹ ਭੈਣਾਂ ਵਿੱਚ ਥੋੜ੍ਹੀ ਜਿਹੀ ਮਲਾਈ ਜਾਂ ਦੁੱਧ ਪਾ ਲਿਓ ਇਹਦੇ ਵਿੱਚ। ਦਹੀਂ ਤਾਂ ਪਾਉਣੀ ਪਾਉਣੀ ਆ, ਮਾੜਾ ਜਿਹਾ ਵਿੱਚ ਹਲਕਾ ਜਿਹਾ ਕੱਚਾ ਦੁੱਧ ਜਾਂ ਜੋ ਵੀ ਮਲਾਈ ਵਗੈਰਾ ਹਲਕੀ ਜਿਹੀ ਉਹ ਪਾ ਲਿਓ ਵਿੱਚ, ਅਦਰਵਾਈਜ਼ ਇਹ ਓਕੇ ਆ। ਨਹੀਂ ਤਾਂ ਤੁਸੀਂ ਇਹਦੇ ਵਿੱਚ ਜੇ ਦੁੱਧ ਵੀ ਨਹੀਂ ਪਾਉਣਾ ਤਾਂ ਹਲਕਾ ਜਿਹਾ ਸ਼ਹਿਦ ਜਾਂ ਗਲਿਸਰੀਨ ਪਾ ਲਿਓ। ਕਿੰਨੀਆਂ ਸਾਰੀਆਂ ਆਪਸ਼ਨਸ ਹੈਗੀਆਂ ਨੇ। ਗਲਿਸਰੀਨ ਵੀ ਆਪਣਾ ਮੋਇਸਚਰਾਈਜ਼ਰ ਬਣਾ ਕੇ ਰੱਖਦੀ ਹੈ, ਸ਼ਹਿਦ ਵੀ ਬਣਾ ਕੇ ਰੱਖਦਾ ਤੇ ਮਲਾਈ ਤਾਂ ਬਣਾ ਕੇ ਰੱਖਦੀ ਹੈ। ਇਹਨਾਂ ਵਿੱਚੋਂ ਕੋਈ ਮਰਜ਼ੀ ਚੀਜ਼ ਪਾ ਲਿਓ, ਪਰ ਜਿਹੜਾ ਕਰਡ ਹੈਗਾ, ਦਹੀਂ ਹੈਗੀ ਹੈ, ਇਹਨੂੰ ਸਕਿਪ ਨਾ ਕਰਿਓ। ਨਹੀਂ ਤਾਂ ਦੋਨਾਂ ਚੀਜ਼ਾਂ ਦਾ ਪੇਸਟ ਓਕੇ ਹੈ। ਜਿਨ੍ਹਾਂ ਦੀ ਸਕਿਨ ਆਇਲੀ ਹੈ ਉਹਨਾਂ ਦਾ ਤਾਂ ਬਿਲਕੁਲ ਓਕੇ ਹੈ ਇਹ। ਜਿਨ੍ਹਾਂ ਦੀ ਸਕਿਨ ਡਰਾਈ ਹੈਗੀ ਹੈ ਉਹ ਥੋੜ੍ਹਾ ਜਿਹਾ ਮੋਇਸਚਰਾਈਜ਼ ਬਣਾਉਣ ਵਾਸਤੇ ਇਹਨੂੰ ਉਹਦੇ ਵਿੱਚ ਹਲਕਾ ਜਿਹਾ ਸ਼ਹਿਦ, ਹਨੀ ਤੇ ਜਾਂ ਤੁਸੀਂ ਇਹਦੇ ਵਿੱਚ ਗਲਿਸਰੀਨ ਹਲਕੀ ਜਿਹੀ ਐਡ ਕਰ ਸਕਦੇ ਹੋ, ਠੀਕ ਹੈ ਜੀ। ਔਰ ਮੇਰੀ ਸਕਿਨ ਹੈਗੀ ਹੈ ਨਾਰਮਲ, ਨਾ ਬਹੁਤ ਡਰਾਈ ਹੈ ਨਾ ਬਹੁਤ ਆਇਲੀ ਹੈ, ਸੋ ਮੈਂ ਸਿਰਫ ਦੋ ਹੀ ਚੀਜ਼ਾਂ ਯੂਜ਼ ਕਰੀਆਂ ਨੇ, ਠੀਕ ਹੈ ਜੀ। ਤੇ ਹੁਣ ਆਪਾਂ ਦਸ ਮਿੰਟ ਇਸ ਤਰ੍ਹਾਂ ਹੀ ਇਹਨੂੰ ਰੱਖਾਂਗੇ, ਉਸ ਤੋਂ ਬਾਅਦ ਫੇਸ ਨੂੰ ਸਕਰਬ ਕਰਦੇ ਹੋਏ ਉਤਾਰ ਦਾਂਗੇ ਇਹਨੂੰ। ਤੇ ਫਿਰ ਮਿਲਦੀ ਹਾਂ ਮੈਂ ਤੁਹਾਨੂੰ ਨਹਾ ਕੇ ਬਾਹਰ ਆਉਂਗੀ ਜਦੋਂ, ਫਿਰ ਦਿਖਾਉਣੀ ਆ, ਨਾਲੇ ਤੁਹਾਨੂੰ ਸੂਟ ਦਿਖਾਉਂਗੀ, ਨਾਲੇ ਤੁਹਾਨੂੰ ਆਪਣਾ ਚਮਕਦਾ ਹੋਇਆ ਚਿਹਰਾ ਦਿਖਾਉਂਗੀ। ਖੁੱਲਣ ਵਾਲਾ ਹੀ ਹੈ, ਖੁੱਲਣ ਵਾਲਾ ਹੀ ਹੈ ਖਾਤਾ, ਖੁੱਲਣ ਵਾਲਾ। ਹਾਂ, ਅੱਛਾ। ਲਓ ਜੀ, ਆਪਾਂ ਹੋ ਗਏ ਰੈਡੀ ਸਕੂਲ ਵਾਸਤੇ। ਤੇ ਜੈਕਟ ਤਾਂ ਤੁਸੀਂ ਪਹਿਲਾਂ ਸ਼ਾਇਦ ਪਿਛਲੇ ਸਾਲ ਦੇਖੀ ਹੋਊਗੀ, ਬਾਹਰੋਂ ਲੈ ਕੇ ਆਈ ਸੀ ਮੈਂ। ਤੇ ਆਹ ਹੈਗਾ ਆਪਣਾ ਸੂਟ, ਕੈਸਾ ਲੱਗਿਆ ਤੁਸੀਂ ਮੈਨੂੰ ਜ਼ਰੂਰ ਦੱਸਿਓ ਕਮੈਂਟ ਕਰਕੇ, ਠੀਕ ਹੈ ਜੀ। ਤੇ ਇਹ ਹੈ ਇਹਦੇ ਨਾਲ ਦੁਪੱਟਾ ਤੇ ਉੱਪਰ ਦੀ ਪਾ ਲਈ ਵਧੀਆ ਜੀ ਜੈਕਟ। ਤੇ ਹੁਣ ਆਪਾਂ ਚੱਲੇ ਹਾਂ। ਕਦੇ ਕਦੇ ਇੰਨਾ ਕੁ ਟੌਰ ਕੱਢਦੀ ਹੁੰਦੀ ਹਾਂ ਮੈਂ, ਅਦਰਵਾਈਜ਼ ਤਾਂ ਜਿਵੇਂ ਹੁੰਦੀ ਹਾਂ ਉਵੇਂ ਭੱਜ ਜਾਂਦੀ ਹਾਂ। ਤੇ ਅੱਜ ਬਸ ਮੂਡ ਜਿਹਾ ਬਣਿਆ ਕਿ ਥੋੜ੍ਹਾ ਜਿਹਾ ਟੌਰ ਕੱਢ ਲਈਏ ਤੇ ਫੇਸ ਆ ਜਿਹੜਾ ਉਹਨੂੰ ਚਮਕਾ ਲਈਏ। ਨੇੜੇ ਕਰਕੇ ਕੈਮਰਾ ਦਿਖਾਉਣੀ ਆ ਕਿ ਇਸ ਫੇਸ ਤੇ ਕਿੰਨਾ ਸਾਰਾ ਗਲੋ ਆਇਆ। ਲਓ ਜੀ, ਫੇਸ ਦੇਖੋ ਅੱਜ। ਜਦੋਂ ਤੁਸੀਂ ਥੋੜ੍ਹਾ ਜਿਹਾ ਵੀ ਕੁਛ ਕਰ ਲੈਂਦੇ ਹੋ ਨਾ, ਫੇਸ ਤੇ ਬਹੁਤ ਜ਼ਿਆਦਾ ਗਲੋ ਆ ਜਾਂਦਾ ਜੀ। ਕੋਈ ਤੁਹਾਨੂੰ ਫੇਸ਼ੀਅਲ ਦੀ ਲੋੜ ਨਹੀਂ ਹੈਗੀ, ਕੋਈ ਬਲੀਚ ਦੀ ਲੋੜ ਨਹੀਂ ਹੈਗੀ। ਤੁਸੀਂ ਇੱਦਾਂ ਦੀਆਂ ਰੈਮਡੀਜ਼ ਡੇਲੀ ਯੂਜ਼ ਕਰਦੇ ਰਿਹਾ ਕਰੋ। ਜਿਹੜੀ ਅੱਜ ਚੀਜ਼ ਦੱਸੀ ਹੈ ਨਾ ਮੈਂ, ਇਹਨੂੰ ਤੁਸੀਂ ਹਫਤਾ ਡੇਲੀ ਕਰੋ, ਕੋਈ ਟਾਈਮ ਨਹੀਂ ਲੱਗਦਾ ਜੀ। ਤੇ ਨਹਾਉਣ ਜਾਣ ਤੋਂ ਪਹਿਲਾਂ ਦਸ ਮਿੰਟ ਤੁਸੀਂ ਲਾ ਲਓ ਤੇ ਬਸ ਉਸ ਤੋਂ ਬਾਅਦ ਉਤਾਰ ਦਿਓ।
ਬਹੁਤ ਵਧੀਆ ਹੋ ਜਾਂਦਾ। ਤੇ ਬਾਕੀ ਨਿੱਕੀਆਂ ਨਿੱਕੀਆਂ ਚੀਜ਼ਾਂ ਜੋ ਮੈਂ ਦੱਸਦੀ ਰਹਿੰਦੀ ਹਾਂ ਮਾਰਨਿੰਗ 'ਚ, ਈਵਨਿੰਗ 'ਚ, ਕਿਉਂਕਿ ਵਿਆਹਾਂ ਦਾ ਸੀਜ਼ਨ ਚੱਲ ਰਿਹਾ ਤੇ ਆਪਾਂ ਫੰਕਸ਼ਨਾਂ ਤੇ ਜਾਣਾ ਹੁੰਦਾ। ਸੋ ਆਪਣੇ ਚਿਹਰੇ ਨੂੰ ਵਧੀਆ ਰੱਖੋ, ਖੁਸ਼ ਰਹੋ, ਸਭ ਤੋਂ ਵੱਡੀ ਗੱਲ ਪੋਜ਼ੀਟਿਵ ਰਹੋ। ਠੀਕ ਹੈ ਜੀ, ਚਲੋ ਹੁਣ ਹੋ ਗਿਆ ਟਾਈਮ ਤੇ ਮੈਂ ਚੱਲਦੀ ਹਾਂ ਸਕੂਲ, ਫਿਰ ਤੁਹਾਨੂੰ ਸ਼ਾਮ ਨੂੰ ਆ ਕੇ ਮਿਲਦੀ ਹਾਂ। ਲਓ ਵੀ ਹੁਣ ਆਪਾਂ ਚੱਲਦੇ ਹਾਂ ਕਿਚਨ 'ਚ, ਦੇਖਦੇ ਹਾਂ ਕੰਮ ਧੰਦਾ। ਲੈ ਲੱਗ ਵੀ ਗਈ ਰੋਟੀ? ਤੇ ਰੋਟੀ ਤਾਂ ਨਹੀਂ ਲੱਗੀ?
ਕੀ?
ਰੋਟੀ ਤਾਂ ਨਹੀਂ ਲੱਗੀ?
ਕਿਹਨੂੰ ਕਿਆ ਲੱਗਦੀ?
ਤੂੰ ਮੈਨੂੰ ਬਦਨਾਮ ਕਰਕੇ ਛੱਡੇਂਗੀ।
ਕਿਆ?
ਸਾਰੇ ਕਹਿੰਦੇ ਬੀਬੀ ਤੋਂ ਕੰਮ ਕਰਾਉਂਦੀ।
ਆਹੋ, ਚੱਲ ਕੀ ਹੋ ਗਿਆ?
ਬੀਬੀ ਮੈਨੂੰ ਬਦਨਾਮ ਕਰਕੇ ਛੱਡੂਗੀ ਜਮਾ।
ਕੰਮ ਤਾਂ ਕਰਨਾ ਹੀ ਹੈ।
ਸਾਰੇ ਕਹਿੰਦੇ ਆਪ ਵਿਹਲੀ, ਆਪ ਵਿਹਲੀ ਰਹਿੰਦੀ ਹੈ, ਬੀਬੀ ਤੋਂ ਕੰਮ ਕਰਾਉਂਦੀ ਹੈ।
ਲੋਕ ਕੱਪੜੇ ਲਾਉਣਗੇ। ਹਾਂ,
ਲਓ ਜੀ, ਆਪਾਂ ਸਾਗ ਚ ਕੜਛੀ ਮਾਰ ਦਿੰਨੇ ਆ।
ਉਹ ਤਾਂ ਬਲੌਗ ਹੀ ਬਣਾਉਣਾ ਸੀ, ਉਹ ਤਾਂ ਨਹੀਂ ਕਰਨਾ।
ਆਪਾਂ ਜੀ ਸਾਗ ਚ ਕੜਛੀ ਮਾਰ ਦਿੰਨੇ ਆ। ਦੇਖੋ ਬੀਬੀ ਨੇ ਸਾਗ ਰੱਖਿਆ ਗਰਮ ਕਰ,
ਆਹੋ
ਭੈਣ ਜੀ ਨੇ ਸਾਗ ਭੇਜਿਆ, ਪੰਮੀ ਭੈਣ ਜੀ ਨੇ, ਤੇ ਬੀਬੀ ਨੇ ਗਰਮ ਕਰਨਾ ਰੱਖਤਾ ਤੇ ਮੈਂ ਆਹ ਦੇਖੋ ਕੜਛੀ ਮਾਰ ਰਹੀ ਹਾਂ। ਤੁਸੀਂ ਐ ਨਾ ਕਿਉਂ ਵਿਹਲੀ ਆ ਤੇ ਕੰਮ ਨਹੀਂ ਕਰਦੀ।
ਆਹੋ। ਅੱਜ ਮਿਰਚਾਂ ਦਾ ਅਚਾਰ ਪਾ ਕੇ ਨਿੰਬੂਆਂ 'ਚ ਹੀ ਪਾਤਾ ਅੱਜ, ਨਿੰਬੂ 'ਚ ਹੀ ਪਾਤਾ।
ਅੱਛਾ ਚਲ ਵਧੀਆ ਕੀਤਾ।
ਹੋਰ ਮਿਰਚਾਂ ਕਿੱਦਾਂ ਦੀਆਂ ਰੁਲਦੀਆਂ ਫਿਰਦੀਆਂ ਫਰਿੱਜ 'ਚ, ਉਹ ਮੈਂ ਚੱਕ ਕੇ ਅੱਜ ਧੋ ਕੇ ਰੱਖ ਦਿੱਤੀਆਂ।
ਹਾਂ ਦੇਖ ਲਓ ਬੀਬੀ ਇੰਨੇ ਕੰਮ ਕਰਦੀ ਹੈ, ਸਾਰੇ ਕੰਮ ਕੈਮਰੇ 'ਚ ਦੱਸ ਦਿੰਦੀ ਆ,
ਆਹੋ
ਤਾਂ ਹੀ ਫਿਰ ਕਹਿੰਦੇ ਆ ਸਾਰਾ ਕੰਮ ਬੀਬੀ ਕਰਦੀ ਆ। ਬੀਬੀ ਭਾਂਡੇ ਵੀ ਬਹੁਤ ਪਾਉਂਦੀ ਆ, ਦੇਖੋ
ਆਹੋ ਜੀ
ਬੀਬੀ ਇਕੱਲਾ ਕੰਮ ਹੀ ਨਹੀਂ ਕਰਦੀ, ਬੀਬੀ ਭਾਂਡੇ ਵੀ ਪਾਉਂਦੀ ਆ।
ਆਹੋ।
ਲਓ ਜੀ, ਜਿਉਂਦੀ ਰਵੇ ਸਾਡੀ ਪੰਮੀ ਭੈਣ ਜੀ, ਜਿਹੜੀ ਸਾਨੂੰ ਇੰਨਾ ਸਮਾਨ ਭੇਜਦੀ ਆ। ਸਾਗ ਭੇਜਿਆ, ਖੀਰ ਭੇਜੀ, ਪਾਲਕ ਭੇਜਿਆ, ਹਾਲੋਂ ਭੇਜੀ।
ਹੋਰ
ਹਜੇ ਅਸੀਂ ਉਹ ਸਬਜ਼ੀ ਬਣਾਉਣੀ ਆ ਹਾਲੋਂ ਤੇ ਪਾਲਕ ਦੀ।
ਆ ਪਈ ਹੈ
ਖੀਰ ਵੀ ਇੰਨੀ ਜ਼ਿਆਦਾ ਸਵਾਦ ਬਣਾਈ ਹੋਈ ਸੀਗੀ। ਤੇ
ਤੇ ਅਖੀਰ ਪਈ ਆ ਜੇ ਤੈਨੂੰ ਰੱਖਤੀ ਹੋਰ।
ਅਸੀਂ ਪੰਮੀ ਭੈਣ ਜੀ ਨੂੰ ਕਹਿਣਾ ਚਾਹੁੰਦੇ ਆ ਵੀ ਹੋਰ ਵੀ ਜੇ ਕੁਝ ਬਣਾਇਆ ਭੇਜਣਾ ਚਾਹੁੰਦੇ ਹੋ ਤਾਂ ਸੰਗਿਓ ਨਾ ਭੇਜ ਦਿਓ।
ਆਹੋ।
ਠੀਕ ਹੈ, ਹੁਣ ਤੁਸੀਂ ਐ ਨਾ ਕਿਹੋ ਵੀ ਤੁਸੀਂ ਪੰਮੀ ਭੈਣ ਜੀ ਨੂੰ ਕੀ ਭੇਜਦੇ ਆ।
ਹੂੰ।
ਹੁਣ ਕਹਿਣਗੇ ਵੀ ਤੁਸੀਂ ਪੰਮੀ ਭੈਣ ਜੀ ਨੂੰ ਕੀ ਭੇਜਦੇ ਆ, ਕੁੜੀ ਦੇ ਘਰ ਦਾ ਇੰਨਾ ਖਾ ਲੈਂਦੇ ਹੋ।
ਆਹੋ।
ਦੇਖੋ ਜੀ, ਜਿਹੜਾ ਕੁਝ ਸਾਡੇ ਤੋਂ ਸਰਦਾ ਪੁੱਜਦਾ ਹੈਗਾ ਉਹ ਅਸੀਂ ਭੇਜ ਦਿੰਦੇ ਆ, ਪਰ ਅਸੀਂ ਦਿਖਾਉਂਦੇ ਨਹੀਂ ਹੈਗੇ ਵੀ ਅਸੀਂ ਕੀ ਭੇਜਦੇ ਆ।
ਹੂੰ।
ਅਸੀਂ ਗੁਪਤ ਦਾਨ ਕਰਦੇ ਹਾਂ,
ਦੱਸਣਾ ਨੀ ਚਾਹੀਦਾ।
ਅਸੀਂ ਗੁਪਤ ਦਾਨ ਕਰਦੇ ਹਾਂ, ਪਰ ਜਿਹੜਾ ਉਹਨਾਂ ਤੋਂ ਆਉਂਦਾ ਉਹ ਅਸੀਂ ਦੱਸ ਦਿੰਦੇ ਹਾਂ ਵੀ ਆਹ ਆਉਂਦਾ।
ਹੂੰ। ਆਹੋ।
ਲਓ ਜੀ, ਕੱਲ ਮੈਂ ਤੁਹਾਨੂੰ ਕਿਹਾ ਸੀਗਾ ਕਿ ਆ ਕੇ ਮੈਂ ਸ਼ਾਮ ਨੂੰ ਮਿਲਦੀ ਹਾਂ ਤੁਹਾਡੇ ਨਾਲ, ਠੀਕ ਹੈ, ਤੇ ਪਰ ਮੈਂ ਤੁਹਾਨੂੰ ਮਿਲ ਨਹੀਂ ਸਕੀ। ਅਗਲੇ ਦਿਨ ਦੀ ਸ਼ਾਮ ਹੋ ਗਈ ਤੇ ਅਗਲੇ ਦਿਨ ਮੈਂ ਹੁਣ ਰਾਤ ਨੂੰ ਤੁਹਾਨੂੰ ਮਿਲਣ ਲੱਗੀ ਹਾਂ। ਪੂਰਾ ਦਿਨ ਕੱਲ ਆਈ ਨਿਕਲ ਗਿਆ। ਕੱਲ ਮੈਂ ਸਵੇਰੇ ਵਲੌਗ ਬਣਾਇਆ ਸੀ ਤੇ ਕੱਲ ਮੈਂ ਕਿਹਾ ਵੀ ਬਾਕੀ ਆ ਕੇ ਮੈਂ ਤੁਹਾਡੇ ਨਾਲ ਸ਼ਾਮ ਨੂੰ ਗੱਲ ਕਰਦੀ ਹਾਂ, ਤੇ ਸਾਰੀ ਸ਼ਾਮ ਵੀ ਨਿਕਲ ਗਈ, ਪੂਰਾ ਦਿਨ ਵੀ ਨਿਕਲ ਗਿਆ।
ਆਹ।
ਤੇ ਅੱਜ ਹੁਣ ਅਗਲੇ ਦਿਨ ਸ਼ਾਮ ਨੂੰ ਤੁਹਾਨੂੰ ਮਿਲਣ ਲੱਗੀ ਹਾਂ ਮੈਂ। ਤੇ ਹੁਣ ਆਪਾਂ ਹੂੰ ਇਹ ਮਿਕਸ ਆਟਾ।
ਅੱਛਾ, ਆਹ।
ਇੱਕ ਨਾ ਜੀ ਮੈਨੂੰ ਕਿਸੇ ਨੇ ਕਮੈਂਟ ਕੀਤਾ ਸੀਗਾ ਵੀ ਮੈਂ ਦੱਸਿਆ ਸੀਗਾ ਕਿ ਅਸੀਂ ਸੱਤ ਤਰ੍ਹਾਂ ਦਾ ਆਟਾ ਜਿਹੜਾ ਉਹ ਲਿਆ ਕੇ ਮਿਕਸ ਕੀਤਾ ਹੋਇਆ। ਕਿਸੇ ਭੈਣ ਦਾ ਨਾ ਮੈਨੂੰ ਕਮੈਂਟ ਆਇਆ ਸੀਗਾ, ਉਹ ਕਹਿੰਦੇ ਵੀ ਦੋ ਤੋਂ ਵੱਧ ਆਟੇ ਆ ਜਿਹੜੇ ਉਹ ਵੀ ਮਤਲਬ ਕਿ ਨਹੀਂ ਇਕੱਠੇ ਖਾਣੇ ਚਾਹੀਦੇ, ਵੀ ਦੋ ਹੀ ਖਾਣੇ ਚਾਹੀਦੇ ਆ। ਵੀ ਤੁਸੀਂ ਵੀ ਮੈਨੂੰ ਦੱਸਿਓ ਕਿ ਕੀ ਇਹ ਗੱਲ ਸਹੀ ਹੈ, ਔਰ ਜਿਹੜੇ ਭੈਣ ਨੇ ਵੀ ਕਮੈਂਟ ਕੀਤਾ ਸੀ ਉਹ ਵੀ ਮੈਨੂੰ ਦੱਸਣ।
ਜੇ ਮਾ ਜੇ ਮਾੜੇ ਤਾਂ ਆਪਣਾ ਖਾਵਾਂਗੇ।
ਹਾਂ, ਵੀ ਜੇ ਨਹੀਂ ਸਹੀ ਹੈਗੇ ਤਾਂ ਫਿਰ ਆਪਾਂ ਨਾ ਖਾਇਆ ਕਰੀਏ, ਕਿਉਂਕਿ ਅਸੀਂ ਤਾਂ ਸਾਰੇ ਆਟੇ ਇਕੱਠੇ ਕਰਕੇ ਤੇ ਮਿਕਸ ਕਰ ਲਏ ਸੀਗੇ। ਤੇ ਅੱਗੇ ਤੋਂ ਚਲੋ ਆਪਾਂ ਫਿਰ ਧਿਆਨ ਰੱਖ ਲਾਂਗੇ, ਹਨਾ। ਕਈ ਵਾਰੀ ਪਤਾ ਨਹੀਂ ਹੁੰਦਾ ਤੇ ਵੀ ਕਿਉਂ ਨਹੀਂ ਖਾਣੇ ਚਾਹੀਦੇ ਜਾਂ ਕਿਹੜੇ ਕਿਹੜੇ ਆਟੇ ਆ ਜਿਹੜੇ ਉਹ ਇਕੱਠੇ ਨਹੀਂ ਖਾਣੇ ਚਾਹੀਦੇ, ਹਨਾ। ਉਹ ਸਾਨੂੰ ਜ਼ਰੂਰ ਦੱਸਿਓ। ਬਾਕੀ ਹੋਰ ਵੀ ਜੇ ਕਿਸੇ ਭੈਣ ਨੂੰ ਪਤਾ ਹੈਗਾ ਤਾਂ। ਕਿਸੇ ਭੈਣ ਦਾ ਕਮੈਂਟ ਆਇਆ ਸੀ ਪਰ ਮੈਂ ਭੁੱਲ ਗਈ ਵੀ ਕਿੰਨਾ ਦਾ ਆਇਆ ਸੀ, ਪਰ ਇਹ ਮੈਨੂੰ ਧਿਆਨ 'ਚ ਹੈਗਾ ਵੀ ਉਹਨਾਂ ਨੇ ਕਿਹਾ ਸੀ ਵੀ ਦੋ ਤੋਂ ਵੱਧ ਆਟੇ ਆ ਜਿਹੜੇ ਉਹ ਇਕੱਠੇ ਨਹੀਂ ਖਾਣੇ ਚਾਹੀਦੇ। ਤੇ ਤੁਸੀਂ ਜ਼ਰੂਰ ਦੱਸਿਓ, ਇਹਦਾ ਜਵਾਬ ਮੈਨੂੰ ਜ਼ਰੂਰ ਦਿਓ। ਚਲੋ ਬੰਦ ਕਰ ਦਿਆਂ ਮੈਂ, ਗਰਮ ਹੋ ਗਿਆ ਸਾਗ ਬਹੁਤ ਮੈਨੂੰ ਲੱਗਦਾ।
ਆ ਤੁਸੀਂ ਐਂ ਨਾ ਆਖੋ ਬੀਬੀ ਪੌਣਾ ਥੱਲੇ ਵਿਛਾਈ ਬੈਠੀ ਆ, ਫਿਰ ਇਹ ਨਾ ਪੌਣੇ ਤੇ ਪਕਾਈ ਰੋਟੀ ਤੇ ਪਲੇਥਣ ਨਹੀਂ ਲੱਗਦਾ।
ਆ ਦੇਖੋ, ਅਸੀਂ ਤੁਹਾਡੇ ਤੋਂ ਡਰਦੇ ਬਹੁਤ ਐ।
ਹਾਂ
ਅਸੀਂ ਕਹਿ ਦਿੰਦੇ ਤੁਸੀਂ ਐ ਨਾ ਕਹਿ ਦਿਓ, ਤੁਸੀਂ ਐ ਨਾ ਕਹਿ ਦਿਓ, ਬੀਬੀ ਕਹਿੰਦੀ ਤੁਸੀਂ ਐ ਨਾ ਕਹਿ ਦਿਓ, ਤੇ ਅਸੀਂ ਤੁਹਾਡੇ ਤੋਂ ਡਰਦੇ ਬਹੁਤ ਐ, ਤੇ
ਹਾਂ, ਡਰਦੇ ਡਰਦੇ ਤਾਂ ਹੈ, ਧੀਆਂ ਪੁੱਤਾਂ ਤੋਂ ਡਰਨਾ ਹੀ ਪੈਂਦਾ ਹੈ।
ਇਸ ਕਰਕੇ ਅਸੀਂ ਤਾਂ ਹੀ ਅਸੀਂ ਪਹਿਲਾਂ ਹੀ ਕਹਿ ਦਿੰਦੇ ਹਾਂ ਵੀ ਤੁਸੀਂ ਐ ਨਾ ਕਿਹੋ, ਤੁਸੀਂ ਐ ਨਾ ਕਿਹੋ।
ਹਾਂ,
ਅਸੀਂ ਆਪਦੀ ਜਸਟੀਫਿਕੇਸ਼ਨ ਪਹਿਲਾਂ ਹੀ ਦੇ ਦਿੰਦੇ ਹਾਂ ਵੀ ਅਸੀਂ ਤਾਂ ਕਰਕੇ ਐਵੇਂ ਕੀਤਾ।
ਹੋਰ
ਇੱਕ ਅੱਜ ਮੈਂ ਮੂਲੀ ਪੱਟ ਕੇ ਲਈ ਸੀ ਤਾਜੀ ਤਾਜੀ, ਉਹ ਪਈ
ਪੜੇਥਣ ਨਹੀਂ ਲੱਗਦਾ ਫਿਰ ਰੋਟੀ ਨੂੰ। ਅੱਗੇ ਐਂ ਪਕਾਉਂਦੀਆਂ ਸੀ ਬੁੜੀਆਂ, ਅੱਗੇ ਐਂ ਥੱਪ ਕੇ ਪਕਾਉਂਦੀਆਂ, ਵਧੀਆ ਰੋਟੀਆਂ ਪੱਕਦੀਆਂ ਸੀ।
ਹੈਂ। ਹਾਂ,
ਹੁਣ ਤਾਂ ਪੜੇਥਣ ਹੀ ਫਿਰ ਪੜੇਥਣ ਲੱਗੀ ਜਾਂਦਾ ਰੋਟੀਆਂ ਨੂੰ। ਅੱਗੇ ਆਉਂਦੀ ਸੀ ਜਿਵੇਂ ਰੋਟੀ ਚੋਪੜੀ ਹੁੰਦੀ ਹੈ, ਐਂ ਰੋਟੀਆਂ ਪੱਕਦੀਆਂ ਸੀ।
ਕਰਦ ਕਿੱਥੇ ਹੈ?
ਹੂੰ।
ਕਰਦ ਪਤਾ ਨਹੀਂ ਕਿੱਥੇ ਰੱਖਦੀ ਸੰਦੀਪ। ਹੂੰ ਕਰਦ
ਕੀ ਕਰ ਦੋ, ਮੈਂ ਤਾਂ ਆਪ ਨੀ ਤੜਕੇ ਥੇ ਪਤਾ ਹੀ ਨਹੀਂ, ਮੈਨੂੰ ਤਾਂ ਲੱਗਦਾ ਕਰ ਦੋ ਉੱਥੇ ਆਈ ਨਹੀਂ।
ਮੈਨੂੰ ਲੱਗਦਾ ਇਹਦੇ ਚ ਹੈ। ਨਹੀਂ ਨਹੀਂ ਨਹੀਂ, ਆ ਪਈ ਇੱਥੇ ਆਈ ਕਿਉਂ ਨਹੀਂ? ਕੰਮ ਕਿਵੇਂ ਹੋਇਆ ਸਾਰਾ ਕਰਦ ਤੋਂ ਬਿਨਾਂ?
ਅੱਛਾ,
ਜੇ ਕਰਦ ਨਾ ਤੇ ਆਉਂਦੀ ਤਾਂ ਕੰਮ ਹੀ ਨਹੀਂ ਹੋ ਸਕਦਾ ਸੀ।
ਕੱਟ ਗਈ ਪਾਲਕ।
ਪਾਲਕ ਕੱਟ ਗਈ, ਬੜਾ ਬਰੀਕ ਲੱਗੀ ਪਈ ਸੀ ਕੱਟਣ।
ਅੱਛਾ,
ਮੈਂ ਕਿਹਾ ਬਰੀਕ ਦੀ ਕੀ ਲੋੜ ਹੈ ਇਹਦੀ, ਤੂੰ ਇਹਨੂੰ ਮੋਟਾ ਮੋਟਾ ਕੱਟ ਤੇ ਕੁੱਕਰ 'ਚ ਵਿਸਲਾਂ ਵਜਾ ਦੀ ਇਹਦੀਆਂ।
ਹਾਂ, ਇਹ ਤਾਂ ਊਂ ਹੀ ਬਣ ਜਾਣਾ।
ਤੇ ਮੈਂ ਕਿਹਾ ਸੀ ਵੀ ਪਨੀਰ ਪਾਵਾਂਗੇ ਪਾਲਕ ਦੇ ਵਿੱਚ।
ਹੂੰ।
ਹੈ?
ਕੀ ਕਰਾਂਗੇ?
ਪਾਲਕ 'ਚ ਪਨੀਰ ਪਾ ਲਈਏ,
ਆਹੋ, ਉਹ ਪਿਆ ਜਿਹੜਾ।
ਉਹ ਬਹੁਤ ਸਵਾਦ ਲੱਗਦਾ।
ਹਮ। ਅਜੇ ਤਾਂ ਆਪਾਂ ਧਰਦੇ ਹੀ ਨਹੀਂ, ਸਵੇਰੇ ਵੀ ਨਹੀਂ ਧਰਦੇ ਮੈਨੂੰ ਤਾਂ ਲੱਗਦਾ।
ਕੱਲ੍ਹ ਨੂੰ ਪਨੀਰ ਹੋਰ ਲਿਆਉਂਗੀ।
ਹੈਂ?
ਪਾਲਕ ਪਨੀਰ ਹੀ ਵਧੀਆ ਲੱਗਦਾ।
ਕੱਲ੍ਹ ਨੂੰ ਵੀ ਧਰ ਦੇਣੀ।
ਕਿਉਂ?
ਹੋਰ ਫਿਰ ਸਾਗ ਵੀ ਅਜੇ ਪਿਆ, ਸਬਜ਼ੀ ਪਈ ਹੈ।
ਸਬਜ਼ੀ ਸਵਾਦ ਬਣੀ ਸੀ, ਵਧੀਆ ਬਣੀ ਸੀ ਆਲੂ ਗੋਭੀ ਸਬਜ਼ੀ।
ਹੂੰ। ਵੈਸੇ ਤਾਂ ਹੁਣ ਸਬਜ਼ੀ ਆਪਾਂ ਤਾਂ ਚਾਰ ਵਜੇ ਬਣਾਉਣਾ।
ਰਾਤ ਨੂੰ ਨਹੀਂ, ਰਾਤ ਨੂੰ ਵੈਸੇ ਸਾਗ ਖਾਣਾ ਨਹੀਂ ਚਾਹੀਦਾ,
ਹੂੰ।
ਹਨਾ?
ਆਦਮੀ ਨਹੀਂ ਆਉਂਦਾ, ਇਹ ਤੇਜ਼ਾਬ ਬਣਦਾ।
ਹੂੰ। ਅੱਜ ਮੇਰੀ ਨਿਗਾਹ ਪੈ ਗਈ ਆਉਂਦੀ ਆਉਂਦੀ ਦੇ ਮੂਲੀ 'ਚ, ਪੱਟ ਕੇ ਲਈ ਘਰ ਦੀ ਆਪਣੀ, ਬੜੀ ਵਧੀਆ ਮੂਲੀ ਹੈ।
ਹੂੰ। ਹਾਂ, ਮੂਲੀਆਂ ਪਹਿਲਾਂ ਹੀ ਪੱਟੀਆਂ ਸੀ ਤੇ ਪਈਆਂ ਸੀ।
ਮੈਂ ਸ਼ਲਗਮ ਵੀ ਲੈ ਕੇ ਆਈ ਸੀ।
ਕੱਲ ਪਲਕ ਨੇ ਵਿਚਾਰੀ ਨੇ ਆਲੂ ਬਣਵਾਏ ਸੀ ਤੇ ਭੁੱਲ ਗਈ ਬਣਾਉਣੇ, ਇਹ ਸੁੱਕੇ ਆਲੂ ਬਣਵਾਏ ਸੀ ਉਹਨੇ।
ਘਿਓ ਸਾਗ ਚ ਪਾਉਣ ਲਈ।
ਕਿਉਂ ਇੱਥੇ ਹੈ ਨਹੀਂ?
ਲਓ ਜੀ, ਬੀਬੀ ਨੂੰ ਪੁੱਛਣਾ ਪੈਂਦਾ ਵੀ ਸਾਨੂੰ ਘਿਓ ਦੇ ਸਾਗ ਚ ਪਾਉਣ ਲਈ।
ਹੂੰ। ਲੈ।
ਕਿੰਨੇ ਕਮੈਂਟ ਆਏ ਵੀ ਸਾਡੀ ਮੇਰੀ ਸੱਸ ਵੀ ਐਂ ਕਰਦੀ ਹੈ, ਮੇਰੀ ਮਾਂ ਵੀ ਐਂ ਕਰਦੀ ਹੈ, ਵੀ ਸਾਨੂੰ ਦੁੱਧ ਘਿਓ ਨੂੰ ਵੀ ਹੱਥ ਲਾਉਣ ਦਿੰਦੀ।
ਅੱਛਾ ਅੱਛਾ।
ਤੇਰੇ ਵਰਗੀਆਂ ਹੋਰ ਵੀ ਬੀਬੀਆਂ ਹੈਗੀਆਂ ਨੇ।
ਆਹੋ, ਅਗਲੀਆਂ ਬੁੜੀਆਂ ਨੂੰ ਸ਼ੌਂਕ ਸੀ ਦੁੱਧ ਘਿਓ ਸੰਭਾਲਣ ਦਾ। ਆ ਪਾ ਲਾ ਘਿਓ। ਮੈਂ ਤਾਂ ਮਾੜਾ ਜਿਹਾ ਪਾਈ ਸਾ, ਮੈਂ ਤਾਂ ਉੱਤੇ ਰੱਖੂੰਗੀ।
ਮੈਂ ਤਾਂ ਪਾਤੀ ਕੌਲੀ ਚ, ਪਾਤਾ ਮੈਂ ਤਾਂ ਕੌਲੀ ਚ।
ਬਸ ਮੈਂ ਤਾਂ ਉੱਤੇ ਪਾ ਲੂੰ। ਚਲ, ਮਾੜਾ ਜਿਹਾ ਪਾਈ ਮੈਨੂੰ ਤਾਂ।
ਇੰਨਾ।
ਨਹੀਂ, ਸਾਗ ਸਾਗ ਬਾਹਲਾ ਪਾਤਾ, ਇੱਕ ਹੀ ਰੋਟੀ ਖਾਣੀ ਮੈਂ।
ਅੱਛਾ,
ਚਲ, ਪੱਕੀ ਰੋਟੀ, ਰੋਟੀਆਂ ਕਿਹੜੀਆਂ?
ਰੋਟੀਆਂ ਕਿਹੜੀਆਂ? ਭਾਈ ਕਾ ਲੰਗਰ ਹੈ।
ਭਾਈ ਕਾ ਲੰਗਰ ਹੈ।
ਇਹ ਭਾਈ ਕਾ ਲੰਗਰ ਕਾਹਤੋਂ ਕਹਿੰਦੇ ਹੁੰਦੇ ਆ?
ਵੀ ਵੱਡਾ ਟੱਬਰ ਹੈ।
ਫਿਰ ਭਾਈ ਕਾ ਲੰਗਰ ਕਿਉਂ ਕਹਿੰਦੇ ਆ?
ਭਾਈ ਕਾ ਭਾਈ ਜੀ ਆਦੀਆਂ ਸੀ ਅੱਗੇ,
ਹੈਂ?
ਭਾਈ ਜੀ ਆਦੀਆਂ ਸੀ
ਭਾਈ ਜੀ ਆਉਂਦੀਆਂ ਸੀ।
ਜੇਠਾਂ ਨੂੰ
ਹਾਂ, ਤੇ ਫਿਰ ਜੇਠ ਕਾ ਲੰਗਰ
ਭਾਈ ਕਾ ਲੰਗਰ। ਪਤਾ ਨਹੀਂ ਭਾਈ ਐਂ ਕਾਹਤੋਂ ਆਂਹਦੇ ਭਾਈ ਕਾ ਲੰਗਰ।
ਭਾਈ।
ਹਾਂ, ਵੀ ਗੁਰਦੁਆਰੇ ਵਾਲਾ।
ਬਾਬੇ ਦਾ, ਗੁਰਦੁਆਰੇ ਵਾਲੇ ਬਾਬੇ ਦਾ ਲੰਗਰ।
ਹਾਂ, ਇਹ ਬਣੇ। ਹਾਂ।
ਲਓ ਜੀ, ਆਪਾਂ ਖਾਂਦੇ ਆ ਹੁਣ ਸਾਗ ਨਾਲ ਰੋਟੀ, ਫਿਰ ਭੈਣ ਜੀ ਨੂੰ ਰਿਵਿਊ ਦੇਵਾਂਗੇ। ਕੱਲ ਭੈਣ ਜੀ ਦਾ ਫੋਨ ਆਇਆ ਸੀ ਵੀ ਸਾਗ ਕਿਹੋ ਜਿਹਾ ਲੱਗਿਆ, ਖੀਰ ਕਿਹੋ ਜਿਹੀ ਲੱਗੀ, ਤੇ ਮੈਂ ਆਖਿਆ ਹਜੇ ਅਸੀਂ ਨਾ ਖੀਰ ਖਾਧੀ ਹੈ ਤੇ ਨਾ ਸਾਗ ਖਾਧਾ।
ਹੂੰ। ਖਾ ਤੂੰ ਤਾਂ ਗਈ ਸੀ ਸਾਗ।
ਕੱਲ ਕੱਲ ਦੱਸਿਆ ਸੀ ਭੈਣ ਜੀ ਨੂੰ, ਕਿਹਾ ਸੀ।
ਅੱਛਾ।
ਅੱਜ ਤਾਂ ਮੈਂ ਲੈ ਕੇ ਸਾਗ ਸਵਾਦ ਸੀਗਾ ਬਹੁਤ।
ਕੱਲ ਗਈ ਸੀ।
ਆ ਘਿਓ ਨਿਬੇੜ ਦਿਆਂ ਬਈ ਮੈਂ?
ਹਾਂ।
ਘਿਓ ਚੱਕ ਨਿਬੇੜਤਾ।
ਹਾਂ। ਵਿਚਾਰੇ ਲੱਗੇ ਪਏ ਆ ਜੀ ਮਿਸਤਰੀ।
ਇਹ ਅੰਦਰ ਕੰਮ ਕਰਦੇ ਆ।
ਹਾਂ।
ਚਲ ਬਸ ਲੈ ਜਾ।
ਲੈ ਜਾ।
ਆਪ ਹੀ ਤੇਰੀ।
ਲੈ ਜਾ।
ਲਓ ਜੀ, ਆਪਾਂ ਖਾਂਦੇ ਆ ਫੁਲਕਾ, ਤੁਸੀਂ ਵੀ ਖਾਓ। ਸਾਗ ਨਾਲ ਰੋਟੀ ਖਾਣ ਲੱਗੇ ਆਪਾਂ ਤੇ ਵਲੌਗ ਦਾ ਇੱਥੇ ਐਂਡ ਕਰਦੇ ਆ। ਫਿਰ ਮਿਲਦੇ ਆ ਵਧੀਆ ਜਿਹੇ ਵਲੌਗ ਦੇ ਨਾਲ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।